ਕੀ ਪ੍ਰੋਗਰਾਮ ਅੱਜ ਤੁਸੀਂ ਕਰ ਰਹੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੁੱਟਬਾਲ ਕਲੱਬ ਬਿੰਜੋ, ਅਸੀਂ ਇੱਕ ਮਹੀਨਾ ਪਹਿਲਾਂ ਬੱਚਿਆਂ ਨੂੰ ਪਿੰਡ ਬਿੰਜੋ ਦੀ ਗਰਾਊਂਡ ਦੇ ਵਿੱਚ ਕੋਚ ਰੱਖਿਆ ਸੀਗਾ ਤਾਂ ਕਿ ਜਿਹੜੀ ਫੁੱਟਬਾਲ ਦੀ ਜਿਹੜੀ ਪ੍ਰੈਕਟਿਸ ਆ ਉਹ ਕਰ ਸਕਣ ਤੇ ਦੂਜਾ ਜਿਹੜਾ ਹੈਗਾ ਬੱਚੇ ਜਿਹੜੇ ਆ ਇਹ ਤੰਦਰੁਸਤ ਰਹਿਣ। ਕੋਚ ਰੱਖਣ ਦਾ ਮਕਸਦ ਇਹ ਸੀਗਾ ਕਿ ਤੰਦਰੁਸਤ ਰਹਿਣ। ਤੇ ਅੱਜ ਦਾ ਜਿਹੜਾ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਲੱਗੇ ਹੈਗੇ ਆ ਕਰਨ ਵੀ ਜਿਹੜਾ ਨਸ਼ਿਆਂ ਦੇ ਜਿਹੜਾ ਖਿਲਾਫ ਹੈਗੇ ਆ, ਨਸ਼ਿਆਂ ਨੂੰ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹੈਗੇ ਆ ਕਿ ਨਸ਼ੇ ਨੂੰ ਅਸੀਂ ਜਿਹੜਾ ਹੈਗਾ ਆ ਉਹ ਉਹਦਾ ਜਿਹੜਾ ਕੋਹੜ ਹੈਗਾ ਉਹ ਅਸੀਂ ਆਪਣੇ ਪਿੰਡ ਚੋਂ, ਜ਼ਿਲ੍ਹੇ ਚੋਂ ਤੇ ਪੰਜਾਬ ਦੇ ਵਿੱਚੋਂ ਅਸੀਂ ਉਹ ਕੱਢਣਾ ਹੈਗਾ। ਤਾਂ ਜਿਹੜੇ ਹੈਗੇ ਅੱਜ ਸਾਡੇ ਕੋਲ ਘੱਟੋ ਘੱਟ ਵੀ 55 ਤੇ 60 ਜਿਹੜੇ ਬੱਚੇ ਹੈਗੇ ਆ ਉਹ ਸਾਡੇ ਗਰਾਊਂਡ ਦੇ ਵਿੱਚ ਆ ਰਹੇ ਹੈਗੇ ਆ। ਸਾਡੀ ਜਿਹੜੀ ਕਮੇਟੀ ਹੈਗੀ ਆ ਫੁੱਟਬਾਲ ਕਲੱਬ ਬਿੰਜੋ ਤੇ ਸਾਡੇ ਪ੍ਰਧਾਨ ਸਾਹਿਬ ਹੁਣੀ ਹੈਗੇ ਆ ਤਰਸੇਮ ਸਿੰਘ ਜੀ ਹੁਣੀ, ਨਾਲ ਸਾਡੇ ਕਮੇਟੀ ਮੈਂਬਰ ਆ ਜੈਬ ਸਿੰਘ ਜੀ ਹੁਣੀ ਆ, ਬੱਬੀ ਭਾਜੀ ਹੁਣੀ ਆ, ਹੈਪੀ ਭਾਜੀ ਆ, ਮੋਹਨ ਸਿੰਘ ਜੀ ਹੁਣੀ ਆ ਤੇ ਨਾਲ ਆਪਣੇ ਜੁਝਾਰ ਅੰਕਲ ਜੀ ਆ ਤੇ ਸਾਡੇ ਕੋਚ ਸਾਹਿਬ ਹੈ ਨਾਲ ਆ ਤੇ ਕਮਲਜੀਤ ਭਾਜੀ ਹੁਣੀ ਆ। ਤੇ ਸਾਡਾ ਮਕਸਦ ਇਹੀ ਆ ਬਈ ਜਿਹੜੇ ਬੱਚਿਆਂ ਨੂੰ ਮੋਟੀਵੇਟ ਕਰਨਾ, ਵੱਧ ਤੋਂ ਵੱਧ ਇਹਨਾਂ ਨੂੰ ਗਰਾਊਂਡਾਂ ਦੇ ਨਾਲ ਅਸੀਂ ਜੋੜ ਸਕੀਏ ਤਾਂ ਕਿ ਜਿਹੜਾ ਇਹ ਤੰਦਰੁਸਤ ਰਹਿਣ ਤੇ ਅੱਗੇ ਜਾ ਕੇ ਇਹ ਜਿਹੜਾ ਹੈਗਾ ਇਹ ਆਪਣਾ ਕਿਤੇ ਨਾ ਕਿਤੇ ਜਾ ਕੇ ਇਹ ਕਲੱਬਾਂ ਦੇ ਵਿੱਚ ਖੇਲਣ ਤੇ ਜਿਹੜਾ ਆਪਣਾ ਪਿੰਡ ਦਾ ਨਾਂ ਜਿਹੜਾ ਹੈਗਾ ਇਹ ਰੋਸ਼ਨ ਕਰਨ।
ਮੇਨ ਮਕਸਦ ਤਾਂ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ।
ਨਸ਼ਿਆਂ ਤੋਂ ਦੂਰ ਰੱਖਣਾ, ਹਾਂਜੀ।
ਹਾਂਜੀ, ਮੇਨ ਮਕਸਦ ਇਹ ਹੈ।
ਮੇਨ ਮਕਸਦ ਇਹ ਹੈ।
ਇਹੀ ਆਮ ਜਨਤਾ ਨੂੰ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਦੇਣਾ ਚਾਹੁੰਦੇ ਹਾਂ ਅਸੀਂ ਆਪਣੇ ਪਿੰਡ ਨੂੰ, ਆਪਣੇ ਜ਼ਿਲ੍ਹੇ ਨੂੰ ਤੇ ਆਪਣੇ ਪੰਜਾਬ ਨੂੰ ਇੱਕ ਛੋਟੇ ਜਿਹੇ ਅਸੀਂ ਉਪਰਾਲੇ ਦੇ ਨਾਲ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ੇ ਤੋਂ ਇਹ ਦੂਰ ਰਹਿਣ।
ਤੁਹਾਡੀ ਕਮੇਟੀ ਵਧਾਈ ਦੀ ਪਾਤਰ ਆ ਜੀ। ਇਹ ਮੈਂ ਵੀ ਪਹਿਲਾ ਪ੍ਰੋਗਰਾਮ ਅਟੈਂਡ ਕਰਨ ਲੱਗਾ ਵਾਂ ਕਿ ਇਹੋ ਜਿਹਾ ਪ੍ਰੋਗਰਾਮ ਆਮ ਪਿੰਡ ਪਿੰਡ ਘਰ ਘਰ ਹੋਣੇ ਚਾਹੀਦੇ ਆ। ਤੁਹਾਡਾ ਮੈਸੇਜ ਕਿ ਸਾਡੀ ਵੀ ਕੋਸ਼ਿਸ਼ ਹੋਊਗੀ ਕਿ ਹਰ ਪਿੰਡ, ਹਰ ਘਰ ਤੱਕ, ਹਰ ਜੀਵ ਤੱਕ ਪਹੁੰਚਾਉਣ ਦੀ, ਕਿ ਫੇਰ ਮੈਂ ਤੁਹਾਨੂੰ ਵਧਾਈਆਂ ਦਿੰਦਾ ਜੀ। ਆਹ ਪਿੰਡ ਬਿੰਜੋ ਦੇ ਬੱਚਿਆਂ ਦਾ ਮੈਂ ਤੁਹਾਨੂੰ ਆਹ ਦਿਖਾ ਲੈਣਾ। ਇਹ ਆਹ ਦੇਖੋ ਜੀ, ਇਹ ਬੱਚਾ 6 ਸਾਲ ਦਾ ਵਾ। ਤੇ ਆਹ ਦੇਖੋ ਕਿ ਤੁਸੀਂ ਆਹ ਇਹਨਾਂ ਨੇ ਇਹ ਤਖਤੀਆਂ ਕਿਵੇਂ ਲਿਖੀਆਂ ਵਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਇਹ ਦੇਖੋ, ਵੱਖਰੇ ਵੱਖਰੇ ਬੱਚਿਆਂ ਨੇ ਇਹ ਪੋਸਟਰ ਫੜੇ ਵਾ। ਇਹਨਾਂ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਧਾਈ ਦੀ ਪਾਤਰ ਇਹ ਬੱਚੀ ਆ ਜਿਹੜੀ ਇਹ ਇਸ ਪ੍ਰੋਗਰਾਮ ਵਿੱਚ ਭਾਗ ਲੈ ਰਹੀ ਆ।
ਜੇ ਕਿਸੇ ਨੇ ਇੰਗਲਿਸ਼ ਪੜ੍ਹਨੀ ਤਾਂ ਲਓ ਫਿਰ ਤੁਹਾਨੂੰ ਇੰਗਲਿਸ਼ ਵੀ ਪੜ੍ਹਾਉਂਦੇ ਆ। ਹਾਂਜੀ, ਕੀ ਨਾਂ ਜੀ?
ਰੁਪਿੰਦਰ ਕੌਰ।
ਹਾਂਜੀ, ਇਹ ਇੱਥੇ ਗਰਾਊਂਡ ਵੀ ਖੇਡਣ ਆਏ ਆ?
ਹਾਂਜੀ।
ਹਾਂਜੀ, ਲੋਕਾਂ ਨੂੰ ਦੱਸਣਾ ਕਿ ਨਸ਼ੇ ਤੋਂ ਦੂਰ ਰਹੋ। ਹਾਂ, ਨਸ਼ੇ ਮਾੜੇ ਹੁੰਦੇ ਆ, ਪਤਾ? Thank you. ਬੇਟਾ, ਕੀ ਨਾਂ ਆਪਣਾ?
ਤੇਜਵੀਰ।
ਜ਼ੋਰ ਨਾਲ ਬੋਲੋ।
ਤੇਜਵੀਰ ਸਿੰਘ।
ਅੱਛਾ, ਇਹ ਆਪਣੇ ਸਾਥੀ ਬੱਚਿਆਂ ਨੂੰ ਦੱਸਦੇ ਆ ਕਿ ਨਸ਼ਿਆਂ ਤੋਂ ਦੂਰ ਰਹੋ?
ਹਾਂਜੀ।
ਹੈਂ, ਮਾੜੇ ਹੁੰਦੇ ਆ। ਹੈਂ, thank you. ਪੁੱਤਰ, ਕੀ ਨਾਮ ਆਪਣਾ?
ਦਸ਼ਮੀਤ।
ਇਹ ਗਰਾਊਂਡ ਵਿੱਚ ਅੱਗੇ ਤੁਸੀਂ ਕੀ ਕਰਦੇ ਹੁੰਦੇ ਆ?
ਫੁੱਟਬਾਲ ਖੇਡਦੇ ਹੁੰਦੇ ਆ।
Thank you. ਐ ਪੂਰੀ ਰੇਸ ਲਾਉਂਦੇ ਆ?
ਹਾਂਜੀ।
ਠੀਕ ਹੈ, thank you. ਇਹ ਪਿੰਡ ਬਿੰਜੋ ਤੋਂ ਤੁਸੀਂ ਹੁਣ ਲਾਈਵ ਤਸਵੀਰਾਂ ਦੇਖ ਰਹੇ ਆ, ਜਿੱਥੇ ਦੀ ਕਮੇਟੀ ਨੇ ਬਹੁਤ ਵਧੀਆ ਉਪਰਾਲਾ ਕੀਤਾ। ਜਿਵੇਂ ਕਹਿੰਦੇ ਹੁੰਦੇ, ਬਾਂਸ ਨੂੰ ਜਿੱਧਰ ਨੂੰ ਮਰਜ਼ੀ ਮੋੜ ਲਓ, ਇਹ ਬੱਚਿਆਂ ਦਾ ਵੀ ਭਵਿੱਖ ਇੱਦਾਂ ਆ। ਇਹਨਾਂ ਨੂੰ ਛੋਟੀ ਉਮਰ ਜਿੱਧਰ ਨੂੰ ਮਰਜ਼ੀ ਲਾ ਲਓ, ਇਹਨੇ ਉੱਧਰ ਨੂੰ ਤੁਰ ਪੈਣਾ। ਮੈਂ ਆਪਣੀ ਟੀਮ ਵੱਲੋਂ ਵੀ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹੋ ਜਿਹੇ ਉਪਰਾਲੇ ਕੀਤੇ। ਮੈਂ ਪੰਜਾਬੀਆਂ, ਸਾਰੇ ਪੰਜਾਬੀਆਂ ਨੂੰ ਕਹਿੰਦਾ ਕਿ ਇਹੋ ਜਿਹੇ ਉਪਰਾਲੇ ਕਰੋ, ਜੇ ਆਪਣੀ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਤਾਂ ਇਹੋ ਜਿਹੇ ਉਪਰਾਲੇ ਕਰਨੇ ਸਾਨੂੰ ਬਹੁਤ ਜ਼ਰੂਰੀ ਆ। Thank you. ਇਹ ਰੈਲੀ ਨਿਕਲ ਗਈ ਹੈ ਛੋਟੇ ਛੋਟੇ ਬੱਚਿਆਂ ਦੀ, ਬਿੰਜੋ ਗਰਾਊਂਡ ਦੇ ਵਿੱਚੋਂ ਪਿੰਡ ਵਿੱਚ ਨੂੰ ਇਹ ਰੈਲੀ ਚੱਲ ਪਈ ਹੈ।
ਸਾਰਿਆਂ ਕੋਲ ਹੈਗੇ ਆ? ਓ ਭਾਈ, ਸਾਰਿਆਂ ਕੋਲ ਬੈਨਰ ਹੈਗਾ? ਹਾਂਜੀ। ਆ ਜਾ ਪਹਿਲਾਂ ਗੱਭੇ ਜੇ।
224488।
ਨਸ਼ਾ ਛੱਡੋ! ਨਸ਼ਾ ਛੱਡੋ!
ਚਲੋ ਲੰਬਾ ਕਦਮ, ਲੰਬਾ ਕਦਮ।